ਅੱਜ ਵੀ ਜੇ ਕਾਲੇ ਤੋਂ ਕਾਲਾ, ਕਾਲੇ ਤੋਂ ਕਾਲੇ ਦਾ ਮਤਲਬ ਹੈ ਮਨ ਦਾ ਕਾਲਾ। ਅੱਜ ਵੀ ਜੇ ਮਨ ਦਾ ਕਾਲਾ ਉਸ ਪਾਵਨ ਪਵਿੱਤਰ ਅਸਥਾਨ ਦੇ ਨਤਮਸਤਕ ਹੋ ਜਾਂਦਾ ਹੈ ਤੇ ਉਹਦੇ ਤੇ ਨਜ਼ਰ ਹੋ ਜਾਂਦੀ ਹੈ ਗੁਰੂ ਦੀ, ਤੇ ਫਿਰ ਹੁੰਦਾ ਪਤਾ ਕੀ ਹੈ? ਕਹਿੰਦੇ ਜੋ ਤਿਸ ਭਾਵੈ ਨਾਨਕਾ ਕਾਗੋਂ, ਕਾਂ ਨੂੰ ਹੰਸ ਬਣਾ ਦਿੰਦਾ। ਗੁਰੂ ਚ ਇੰਨੀ ਸ਼ਕਤੀ ਹੈ। ਤੇ ਜੇ ਕੋਈ ਆਪਣੇ ਆਪ ਨੂੰ ਹੰਸ ਅਖਵਾਉਂਦਾ ਹੋਵੇ ਤੇ ਗੁਰੂ ਵੱਲ ਉਹਦੀ ਪਿੱਠ ਹੋ ਜੇ, ਤੇ ਗੁਰੂ ਵੱਲ ਉਹ ਕੰਡ ਕਰ ਲੇ, ਤੇ ਜਿਸ ਗੁਰੂ 'ਚ ਕਾਂ ਨੂੰ ਹੰਸ ਬਣਾਉਣ ਦੀ ਸਮਰੱਥਾ ਹੈ, ਉੱਥੇ ਹੰਸ ਸਮਝਣ ਵਾਲੇ ਨੂੰ ਕਾਂ ਬਣਾਉਣ ਦੀ ਸਮਰੱਥਾ ਵੀ ਗੁਰੂ 'ਚ ਹੈਗੀ ਹੈ। ਇਹ ਗੱਲ ਅਸੀਂ ਮੰਨਣੀ ਹੈ। ਬਿਰਤੀਆਂ ਹੁੰਦੀਆਂ ਨੇ। ਹੰਸ ਦੀ ਬਿਰਤੀ ਕੀ ਹੈ? ਹੰਸ ਮੋਤੀ ਚੁਗਦਾ ਹੈ। ਹੰਸ ਦੀ ਚੁੰਝ 'ਚ ਤਾਸੀਰ ਹੁੰਦੀ ਹੈ, ਜੇ ਦੁੱਧ ਦੇ ਵਿੱਚ ਠੁੰਗ ਮਾਰਦਾ ਦੁੱਧ ਪਾੜ ਜਾਂਦਾ, ਉਹ ਦੁੱਧ ਖਾ ਲੈਂਦਾ, ਪਾਣੀ ਛੱਡ ਜਾਂਦਾ, ਉਹ ਵਿਵੇਕੀ ਹੁੰਦਾ। ਤੇ ਕਾਂ ਦੀ ਬਿਰਤੀ ਕੀ ਹੁੰਦੀ ਹੈ? ਕਾਂ ਦੀ ਬਿਰਤੀ ਹੁੰਦੀ ਹੈ, ਉਹ ਹਮੇਸ਼ਾ ਮੁਰਦਾਰ ਖਾਂਦਾ। ਇੱਕ ਪੰਕਤੀ ਵੀ ਹੈ ਬਾਣੀ 'ਚ, ਮਹਾਰਾਜ ਕਹਿੰਦੇ ਕਾਗ ਬਤਨ ਬਿਸਟਾ ਮਹਿਵਾਸ। ਮਤਲਬ ਪਤਾ ਕੀ ਇਹਦਾ? ਕਾਗ ਬਤਨ ਬਿਸਟਾ ਮਹਿਵਾਸ, ਕਾਂ ਦੀ ਜਿਹੜੀ ਚੁੰਝ ਹੁੰਦੀ ਹੈ ਉਹ ਹਮੇਸ਼ਾ ਗੰਦਗੀ 'ਚ ਹੁੰਦੀ, ਹਮੇਸ਼ਾ ਗੰਦਗੀ 'ਚ। ਲੋਕ ਪਰਲੋਕ ਦੇ ਰਾਖੇ, ਚਵਰ ਛਤਰ ਤਖਤ ਦੋ ਜਹਾਨ ਦੇ ਵਾਲੀ, ਨਿਮਾਣਿਆਂ ਦੇ ਮਾਣ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਵਨ ਪਵਿੱਤਰ ਹਜ਼ੂਰੀ ਚ ਜੁੜ ਬੈਠੀ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਸਹੀ ਹੈ, ਮੈਂ ਸੰਗਤ ਨੂੰ ਸੰਬੋਧਨ ਹੋਣਾ ਔਰ ਸੰਗਤ ਦਾ ਅਟਰੈਕਸ਼ਨ ਜਿਹੜਾ ਹੈ ਉਹ ਔਰ ਬਾਣੀ ਵੀ ਸੁਣਦੇ ਆ।
ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਉਹ ਪਾਵਨ ਸਥਾਨ ਹੈ ਜਿਸ ਬਾਰੇ ਕਿਹਾ ਜਾਂਦਾ ਹੈ ਕਿ ਉੱਥੇ ਕਿਸੇ ਸਮੇਂ ਕਾਲੇ ਜਿਹੜੇ ਆ ਉਹ ਚਿੱਟੇ ਹੋ ਕੇ ਨਿਕਲੇ ਸੀ। ਅੱਜ ਵੀ ਜੇ ਕਾਲੇ ਤੋਂ ਕਾਲਾ, ਕਾਲੇ ਤੋਂ ਕਾਲੇ ਦਾ ਮਤਲਬ ਹੈ ਮਨ ਦਾ ਕਾਲਾ। ਅੱਜ ਵੀ ਜੇ ਮਨ ਦਾ ਕਾਲਾ ਉਸ ਪਾਵਨ ਪਵਿੱਤਰ ਅਸਥਾਨ ਦੇ ਨਤਮਸਤਕ ਹੋ ਜਾਂਦਾ ਹੈ ਤੇ ਉਹਦੇ ਤੇ ਨਜ਼ਰ ਹੋ ਜਾਂਦੀ ਹੈ ਗੁਰੂ ਦੀ, ਤੇ ਫਿਰ ਹੁੰਦਾ ਪਤਾ ਕੀ ਹੈ? ਕਹਿੰਦੇ ਜੋ ਤਿਸ ਭਾਵੈ ਨਾਨਕਾ ਕਾਗੋਂ ਕਾਂ ਨੂੰ ਹੰਸ ਬਣਾ ਦਿੰਦਾ। ਗੁਰੂ ਚ ਇੰਨੀ ਸ਼ਕਤੀ ਹੈ। ਤੇ ਜੇ ਕੋਈ ਆਪਣੇ ਆਪ ਨੂੰ ਹੰਸ ਅਖਵਾਉਂਦਾ ਹੋਵੇ ਤੇ ਗੁਰੂ ਵੱਲ ਉਹਦੀ ਪਿੱਠ ਹੋ ਜੇ, ਤੇ ਗੁਰੂ ਵੱਲ ਉਹ ਕੰਡ ਕਰ ਲੇ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰੂ ਕਾ ਖਾਲਸਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਵਿੱਚ ਬੈਠ ਕੇ ਆਪਣੇ ਵਰਤਮਾਨ ਸਮੇਂ ਨੂੰ ਵੀ ਵਿਚਾਰ ਰਿਹਾ ਹੈ ਤੇ ਭਵਿੱਖ ਦੀ ਵੀ ਆਪਾਂ ਵਿਚਾਰ ਕਰਨੀ ਹੈ। ਪਰ ਭਵਿੱਖ ਤੇ ਵਰਤਮਾਨ ਦਾ ਨਿਕਾਸ ਸਾਡੇ ਅਤੀਤ ਚੋਂ ਹੁੰਦਾ ਹੈ, ਜੋ ਸਾਡਾ ਪਿਛੋਕੜ ਹੈ। ਸ੍ਰੀ ਅਕਾਲ ਤਖ਼ਤ ਸਾਹਿਬ ਦੀ ਰਚਨਾ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਤੀ ਸੀ, ਜਦੋਂ ਸੱਚ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਸੀ। ਝੂਠ ਦਾ ਉਸ ਵੇਲੇ ਪੂਰਾ ਬੋਲਬਾਲਾ ਸੀ, ਜਦੋਂ ਪੰਚਮ ਪਾਤਸ਼ਾਹ ਮਹਾਰਾਜ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ। ਤੇ ਸੱਚੇ ਪਾਤਸ਼ਾਹ ਜੀ ਮਹਾਰਾਜ ਮੀਰੀ ਪੀਰੀ ਦੇ ਮਾਲਕ ਨੇ ਮੀਰੀ ਪੀਰੀ ਦੀਆਂ ਤੇਗਾਂ ਧਾਰਨ ਕੇ ਦੋ ਤਰਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਇਹ ਧਰਮ ਦੀ ਰਾਖੀ ਵਾਸਤੇ ਸ੍ਰੀ ਅਕਾਲ ਤਖ਼ਤ ਸਾਹਿਬ ਸਿਰਜਿਆ ਸੀ। ਸ੍ਰੀ ਹਰਿਮੰਦਰ ਸਾਹਿਬ ਜਿੱਥੇ ਭਗਤੀ ਦਾ ਕੇਂਦਰ ਹੈ, ਸ੍ਰੀ ਅਕਾਲ ਤਖ਼ਤ ਸਾਹਿਬ ਸ਼ਕਤੀ ਦਾ ਕੇਂਦਰ ਹੈ। ਮੀਰੀ ਪੀਰੀ ਨੂੰ ਇਕੱਠਿਆਂ ਕਰਕੇ ਸੱਚੇ ਪਾਤਸ਼ਾਹ ਨੇ ਸਾਨੂੰ ਇੱਕ ਬੜਾ ਵੱਡਾ ਸੰਕਲਪ ਦਿੱਤਾ ਸੀ। ਅੱਜ ਤੱਕ ਸਾਰਾ ਪੰਥ ਖਾਲਸਾ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਰਹਿਨੁਮਾਈ ਲੈਂਦਾ ਆ ਰਿਹਾ ਹੈ। ਔਰ ਅਕਾਲ ਤਖ਼ਤ ਸਾਹਿਬ ਦਾ ਪ੍ਰਭਾਵ ਸੀ ਕਿ ਵਕਤ ਦਾ ਹੁਕਮਰਾਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹੱਥ ਜੋੜ ਕੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਇਆ ਔਰ ਸਿੰਘ ਸਾਹਿਬ ਅਕਾਲੀ ਬਾਬਾ ਫੂਲਾ ਸਿੰਘ ਜੀ, ਨਿਹੰਗ ਸਿੰਘ ਅਕਾਲ ਤਖਤ ਦੇ ਜਥੇਦਾਰ ਸਨ, ਜਿਨ੍ਹਾਂ ਨੇ ਇਮਲੀ ਨਾਲ ਬੰਨ੍ਹ ਕੇ ਕੋਰੜੇ ਮਾਰਨ ਦੀ ਉਸ ਨੂੰ ਸਜ਼ਾ ਸੁਣਾ ਦਿੱਤੀ। ਐਡਾ ਵੱਡਾ ਬਾਦਸ਼ਾਹ ਜਿਹਦੇ ਤੋਂ ਕਾਬਲ ਕੰਧਾਰ ਥਰ ਥਰ ਕੰਬਦਾ ਸੀ, ਦਿੱਲੀ ਦਾ ਤਖਤ ਡੋਲਦਾ ਸੀ, ਯੂਰਪ ਦੀਆਂ ਸਰਕਾਰਾਂ ਜਿਹਦਾ ਹਾਲਾ ਭਰਦੀਆਂ ਸਨ, ਉਹ ਐਡਾ ਮਹਾਂਬਲੀ ਯੋਧਾ ਸ਼ੇਰੇ ਪੰਜਾਬ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਨਿਮਾਣਾ ਸੇਵਕ ਹੋ ਕੇ ਆਪਣੇ ਤਨ ਤੇ ਕੋਰੜੇ ਸਹਾਰੇ। ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨਾਲ ਕਿਸੇ ਤਰ੍ਹਾਂ ਦਾ ਮਨ ਵਿੱਚ ਰੰਜਿਸ਼ ਨਹੀਂ ਕੀਤੀ ਕਿ ਮੈਂ ਇਹਨਾਂ ਨੂੰ ਸਜ਼ਾ ਦਿੱਤੀ ਹੈ, ਬਲਕਿ ਸਦਾ ਹੀ ਸਿੰਘ ਸਾਹਿਬ ਦਾ ਸਤਿਕਾਰ ਕਰਦੇ ਰਹੇ। ਜਦੋਂ 14 ਮਾਰਚ 1823 ਨੂੰ ਸਿੰਘ ਸਾਹਿਬ ਅਕਾਲੀ ਫੂਲਾ ਸਿੰਘ ਜੀ ਸ਼ਹੀਦ ਹੋਏ ਤੇ ਉਹਨਾਂ ਦੀ ਸ਼ਹੀਦੀ ਦਾ ਐਡਾ ਵੱਡਾ ਦੁੱਖ ਮਨਾਇਆ ਕਿ ਕਵੀ ਕਾਦਰ ਯਾਰ ਨੇ ਲਿਖਿਆ, ਕਹਿੰਦੇ ਰੋਂਦੇ ਰੋਂਦੇ ਦਾ ਜਿਹੜਾ ਹਜੂਰੀਆ ਸੀ ਨਾ, ਉਹ ਪੂਰਾ ਗਿੱਲਾ ਹੋ ਗਿਆ ਸੀਗਾ। ਉਹਨੂੰ ਸਿੰਘ ਸਾਹਿਬ ਦੇ ਨਾਲ ਜੇ ਅੱਜ ਦੇ ਤਰ੍ਹਾਂ ਹੁਕਮਰਾਨਾਂ ਦੀ ਤਾਂ ਰੰਜਿਸ਼ ਹੁੰਦੀ ਵੀ ਆ ਸਿੰਘ ਸਾਹਿਬ ਨੇ ਮੈਨੂੰ ਕੋਰੜੇ ਮਾਰਿਆ, ਚੰਗਾ ਹੋਇਆ ਇਹ ਸਾਡੇ ਤੋਂ ਦੂਰ ਹੋ ਗਿਆ, ਤੇ ਉਹ ਸਾਧ ਸੰਗਤ ਜੀ ਉੱਥੇ ਉਹਦੀ ਐਡੀ ਵੱਡੀ ਯਾਦਗਾਰ ਦਰਿਆ ਲੁੰਡਾ ਦਰਿਆ, ਕਾਬਲ ਦਰਿਆ, ਉੱਥੇ ਪਿਛਲੇ ਸਾਲ ਅਸੀਂ ਦਰਸ਼ਨ ਕਰਕੇ ਆਏ ਹਾਂ ਪਾਕਿਸਤਾਨ ਦੇ ਵਿੱਚ। 2300 ਕਿੱਲਾ ਜ਼ਮੀਨ ਹੈ ਸਿੰਘ ਸਾਹਿਬ ਅਕਾਲੀ ਫੂਲਾ ਸਿੰਘ ਦੇ ਗੁਰਦੁਆਰੇ ਦੇ ਨਾਂ ਨਾਲ। ਬੜਾ ਸੁੰਦਰ ਗੁਰਦੁਆਰਾ ਬਣਾਇਆ, ਅਕਾਲੀ ਜੀ ਦੀ ਯਾਦ ਕਾਇਮ ਕੀਤੀ, ਅੰਮ੍ਰਿਤਸਰ ਦੇ ਵਿੱਚ ਯਾਦਗਾਰ ਕਾਇਮ ਕੀਤੀ। ਮਹਾਰਾਜਾ ਰਣਜੀਤ ਸਿੰਘ ਤੋਂ ਅੱਜ ਦੇ ਹੁਕਮਰਾਨਾਂ ਨੂੰ ਸਿੱਖਿਆ ਲੈਣੀ ਚਾਹੀਦੀ ਸੀ, ਪਰ ਉਲਟਾ ਕੰਮ ਹੋ ਗਿਆ ਕਿ 2 ਮਹੀਨਿਆਂ ਦੇ ਅੰਦਰ ਅੰਦਰ ਹੀ ਚੱਕਰੀ ਘੁਮਾ ਕੇ ਸਿੰਘ ਸਾਹਿਬਾਂ ਨੂੰ ਆ ਜੋ ਕੱਲ੍ਹ ਕੰਮ ਕੀਤਾ ਹੈ, ਇਹ ਬੜਾ ਹੀ ਸ਼ਰਮਨਾਕ ਹੋਇਆ ਹੈ, ਇਹ ਬੜਾ ਦੁਖਦਾਈ ਹੋਇਆ ਹੈ। ਸਾਨੂੰ ਅੱਗੇ ਇਸ ਗੱਲ ਤੋਂ ਸੇਧ ਲੈਣੀ ਚਾਹੀਦੀ ਹੈ ਵੀ 1925 ਵਿੱਚ ਇੱਕ ਬੜੇ ਮਹਾਂਪੁਰਸ਼ ਬ੍ਰਹਮ ਗਿਆਨੀ ਹੋਏ ਨੇ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ। ਉਹਨਾਂ ਦੇ ਸੇਵਕ ਸੰਤ ਤੇਜਾ ਸਿੰਘ ਜੀ ਡਬਲ MA, ਜਿਨ੍ਹਾਂ ਨੇ ਬੜੂ ਸਾਹਿਬ ਗੁਰਦੁਆਰਾ ਬਣਾਇਆ, ਅਕੈਡਮੀਆਂ ਸ਼ੁਰੂ ਕੀਤੀਆਂ ਨੇ। ਉਹਨਾਂ ਨੇ ਇੱਕ ਗ੍ਰੰਥ ਲਿਖਿਆ ਬਾਬਾ ਅਤਰ ਸਿੰਘ ਦਾ ਜੀਵਨ। ਉਹਦੇ ਵਿੱਚ ਇਹ ਘਟਨਾ ਲਿਖੀ ਹੈ ਕਿ ਜਦੋਂ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਆਹ ਸਿਸਟਮ ਐਕਟ ਵਾਲਾ ਆਇਆ ਨਾ, ਠੀਕ ਹੈ, ਅੱਜ ਬਹੁਤਿਆਂ ਨੂੰ ਮੇਰੀ ਗੱਲ ਚੰਗੀ ਨਾ ਲੱਗੇ, ਕਿਉਂਕਿ ਮੈਂ ਰਾਜਨੀਤੀ ਦਾ ਵਿਦਿਆਰਥੀ ਨਹੀਂ ਹਾਂ, ਨਾ ਮੈਂ ਪੜ੍ਹਿਆ, ਨਾ ਮੈਂ ਰਾਜਨੀਤੀ ਦੀ ਗੱਲ ਕਰਨੀ ਹੈ, ਨਾ ਮੈਂ ਕਿਸੇ ਧੜੇ ਦਾ, ਨਾ ਮੈਂ ਬਾਗੀਆਂ ਦਾ, ਨਾ ਮੈਂ ਦਾਗੀਆਂ ਦਾ।